ਬਾਬਾ banda singh bahudur ਨੂੰ ਜਿਸ ਜਗ੍ਹਾ ਤੋਂ ਮੁਗਲ ਫੌਜ ਨੇ ਗ੍ਰਿਫਤਾਰ ਕੀਤਾ, ਇੱਥੋਂ ਲਾਹੌਰ ਲਿਜਾਇਆ ਗਿਆ। ਲਾਹੌਰ ਤੋਂ ਦਿੱਲੀ ਤੱਕ ਇੱਕ ਜਲੂਸ ਦੀ ਸ਼ਕਲ 'ਚ ਲਿਜਾਇਆ ਗਿਆ ਤਾਂ ਕਿ ਲੋਕਾਂ 'ਚ ਦਰਸਾਇਆ ਜਾ ਸਕੇ ਕਿ ਉਸ ਬਾਬਾ banda singh bahudur ਨੂੰ ਮੁਗਲ ਫੌਜ ਨੇ ਗ੍ਰਿਫਤਾਰ ਕਰ ਲਿਆ ਹੈ। ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲੈਣ ਲਈ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ।
ਲਗਭਗ ਸਤਾਰਾਂ ਸੌ ਪੰਦਰਾਂ ਈਸਵੀ ਨੂੰ ਬਾਬਾ banda singh bahudur ਜੀ ਇਸ ਗੜ੍ਹੀ ਦੇ ਵਿੱਚ ਪਹੁੰਚਦੇ ਨੇ। ਅੱਠ ਮਹੀਨੇ ਦੀ ਘੇਰਾਬੰਦੀ ਤੋਂ ਬਾਅਦ ਬਾਬਾ banda singh bahudur ਜੀ ਨੂੰ ਇੱਥੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਲੱਖਾਂ ਦੀ ਤਾਦਾਦ 'ਚ ਫੌਜ ਭੇਜੀ ਗਈ ਬਾ- ਬਾਦਸ਼ਾਹ ਫਰੁਖਸ਼ੀਅਰ ਵੱਲੋਂ ਔਰ ਦੁਨੀਆ ਦੀ ਪਹਿਲੇ ਨੰਬਰ ਤੇ ਮੰਨੀ ਜਾਣ ਵਾਲੀ ਸਰਹੰਦ ਦੀ ਫੌਜ ਨੂੰ ਮਤਲਬ ਹਰਾਇਆ ਔਰ ਨਸਤੋ ਨਬੂਦ ਕੀਤਾ। ਸਰਹੰਦ ਦੀ ਇੱਟ ਨਾਲ ਇੱਟ ਖੜਕਾਉਣ ਤੋਂ ਬਾਅਦ banda singh bahudur ਜੀ ਨੇ ਇਸ ਮਾਝੇ ਇਲਾਕੇ ਵਾਲੀ ਸਾਈਡ ਬਟਾਲਾ, ਬਹਿਰਾਮਪੁਰ, ਗੁਰਦਾਸਪੁਰ ਔਰ ਕੁਲ ਆਪਣੇ ਕਲਾਨੌਰ, ਮੁਗਲਾਂ ਦੇ ਗੜ੍ਹ ਮੰਨੇ ਜਾਣ ਵਾਲੇ ਕਲਾਨੌਰ ਤੇ ਕਬਜ਼ਾ ਕੀਤਾ। ਕਿ ਜਿਹੜੇ ਜਿਹੜੇ ਇਲਾਕਿਆਂ 'ਚ ਮੁਗਲ ਖੌਫ ਖਾਂਦੇ ਸੀ ਬਾਬਾ banda singh bahudur ਜੀ ਦਾ, ਉਹਨਾਂ ਇਲਾਕਿਆਂ 'ਚ ਫੇਰਿਆ ਗਿਆ। ਲਾਹੌਰ ਵਾਇਆ ਦਿੱਲੀ ਜਾ ਕੇ banda singh bahudur ਜੀ ਨੂੰ ਜਿਹੜਾ ਉਹ ਸ਼ਹੀਦ ਕੀਤਾ ਜਾਂਦਾ। ਪੌਣੇ ਚਾਰ ਸਾਲ ਦੀ ਉਮਰ ਬਾਬਾ ਅਜੇ ਸਿੰਘ ਜੀ ਦੀ। ਜਲਾਦ ਕਹਿਣ ਲੱਗਾ, ਹੁਕਮ ਹੋਇਆ ਫਰੁਖਸ਼ੀਅਰ ਦਾ ਕਿ ਤੂੰ ਆਪਣੇ ਬੱਚੇ ਦਾ ਆਪ ਕਤਲ ਕਰੇਂਗਾ।
ਸਿੱਖ ਇਤਿਹਾਸ ਦੀ ਅਗਰ ਗੱਲ ਕੀਤੀ ਜਾਵੇ ਤਾਂ ਸਿੱਖ ਇਤਿਹਾਸ ਦੇ ਵਿੱਚ ਕਈ ਸ਼ਹਾਦਤਾਂ ਸਾਡੇ ਸਾਹਮਣੇ ਆਉਂਦੀਆਂ ਹਨ, ਤੇ ਜੇ ਗੱਲ ਕੀਤੀ ਜਾਵੇ ਲਾਸਾਨੀ ਸ਼ਹਾਦਤ ਦੀ ਤਾਂ ਉਸ ਲਾਸਾਨੀ ਸ਼ਹਾਦਤ ਦੇ ਵਿੱਚ ਦਸ਼ਮੇਸ਼ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਾਰ ਸਾਹਿਬਜ਼ਾਦਿਆਂ ਦੀ ਵੀ ਸ਼ਹਾਦਤ ਸਾਹਮਣੇ ਆਉਂਦੀ ਹੈ, ਜਿਨ੍ਹਾਂ ਦੇ ਵਿੱਚੋਂ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਵਿਖੇ ਨੀਹਾਂ 'ਚ ਚਿਣਵਾ ਕੇ ਸ਼ਹੀਦ ਕਰ ਦਿੱਤਾ ਸੀ। ਪਰ ਇਸ ਸ਼ਹਾਦਤ ਤੋਂ ਬਾਅਦ ਬਾਬਾ banda singh bahudur, ਜਿਨ੍ਹਾਂ ਨੇ ਨਿਸ਼ਚਾ ਧਾਰਿਆ ਮੁਗਲ ਸਾਮਰਾਜ ਨੂੰ ਖਤਮ ਕਰਨ ਦਾ ਅਤੇ ਸਰਹੰਦ ਦੀ ਇੱਟ ਨਾਲ ਇੱਟ ਵਜਾਉਣ ਦਾ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲੈਣ ਦਾ, ਤਾਂ ਉਹਨਾਂ ਨੇ ਇਹ ਕਰਕੇ ਵੀ ਵਿਖਾਇਆ। ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਬਾਬਾ banda singh bahudur ਨੇ, ਖਾਲਸਾ ਰਾਜ ਦੀ ਸਥਾਪਨਾ ਕੀਤੀ, ਖਾਲਸੇ ਦਾ ਸਿੱਕਾ ਚਲਾਇਆ। ਪਰ ਜੇ ਗੱਲ ਕੀਤੀ ਜਾਵੇ ਤਾਂ ਬਾਬਾ banda singh bahudur ਨੂੰ ਜਿਸ ਜਗ੍ਹਾ ਤੋਂ ਮੁਗਲ ਫੌਜ ਨੇ ਗ੍ਰਿਫਤਾਰ ਕੀਤਾ, ਉਸ ਜਗ੍ਹਾ ਤੇ ਪਹੁੰਚਿਆ ਹੈ ਪੰਜਾਬ ਨਿਊਜ਼। ਦਰਸ਼ਨ ਕਰਾਵਾਂਗੇ ਤੁਹਾਨੂੰ ਉਸ ਇਤਿਹਾਸਕ ਸਥਾਨ ਦੇ, ਪਰ ਉਸ ਤੋਂ ਪਹਿਲਾਂ ਉਸ ਬਾਬਾ banda singh bahudur ਦੀ ਤਸਵੀਰ ਦਿਖਾਉਣਾ ਚਾਹੁੰਦਾ ਹਾਂ, ਜਿਨ੍ਹਾਂ ਨੇ ਥਾਪੜਾ ਲੈ ਕੇ ਦਸ਼ਮੇਸ਼ ਪਿਤਾ ਕੋਲੋਂ ਮੁਗਲਾਂ ਦੇ ਨਾਲ ਜੰਗਾਂ ਲੜੀਆਂ, ਜੰਗਾਂ 'ਚ ਜਿੱਤ ਪ੍ਰਾਪਤ ਕੀਤੀ, ਕਈ ਰਾਜ ਆਪਣੇ ਕਬਜ਼ੇ ਹੇਠ ਲਏ।
ਸਿੱਖ ਪੰਥ ਦੇ ਵਿੱਚ ਖਾਲਸਾ ਰਾਜ ਕਾਇਮ ਕੀਤਾ, ਖਾਲਸੇ ਦਾ ਸਿੱਕਾ ਚਲਾਇਆ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲੈਣ ਲਈ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ। ਇੱਕੀ ਦਸੰਬਰ ਤੋਂ ਸਤਾਈ ਦਸੰਬਰ ਤੱਕ ਅਸੀਂ ਇਹਨਾਂ ਸ਼ਹਾਦਤਾਂ ਦੇ ਨਿਮਿਤ ਨਤਮਸਤਕ ਹੁੰਦੇ ਹਾਂ, ਸ਼ਹਾਦਤਾਂ ਨੂੰ ਯਾਦ ਕਰਦੇ ਹਾਂ। ਪਰ ਇਸ ਬਹਾਦਰ ਬਾਬਾ ਬੰਦਾ ਸਿੰਘ ਬਹਾਦਰ ਦਾ ਉਹ ਅਸਥਾਨ ਤੁਹਾਨੂੰ ਦਿਖਾਉਣਾ ਚਾਹੁੰਦਾ ਹਾਂ, ਗੁਰਦਾਸ ਨੰਗਲ ਦਾ ਗੁਰਦੁਆਰਾ ਗੜੀ ਸਾਹਿਬ। ਤੁਸੀਂ ਦੇਖ ਸਕਦੇ ਹੋ ਕਿ ਇਸ ਅਸਥਾਨ ਤੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਅੱਠ ਸੌ ਸਿੰਘਾਂ ਦੇ ਨਾਲ ਮੁਗਲ ਫੌਜ ਨੇ ਗ੍ਰਿਫਤਾਰ ਕੀਤਾ ਸੀ। ਇੱਥੋਂ ਲਾਹੌਰ ਲਿਜਾਇਆ ਗਿਆ, ਲਾਹੌਰ ਤੋਂ ਦਿੱਲੀ ਤੱਕ ਇੱਕ ਜਲੂਸ ਦੀ ਸ਼ਕਲ 'ਚ ਲਿਜਾਇਆ ਗਿਆ ਤਾਂ ਕਿ ਲੋਕਾਂ 'ਚ ਦਰਸਾਇਆ ਜਾ ਸਕੇ ਕਿ ਉਸ ਬਾਬਾ ਬੰਦਾ ਸਿੰਘ ਬਹਾਦਰ ਨੂੰ ਮੁਗਲ ਫੌਜ ਨੇ ਗ੍ਰਿਫਤਾਰ ਕਰ ਲਿਆ ਹੈ। ਤਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਲਾਹੌਰ ਤੋਂ ਜਦ ਦਿੱਲੀ ਲਿਜਾਇਆ ਗਿਆ ਤੇ ਦਿੱਲੀ ਲਿਜਾ ਕੇ ਜਿੱਥੇ ਇਹ ਅੱਠ ਸੌ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ, ਉੱਥੇ ਹੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਸ਼ਹੀਦ ਕੀਤਾ ਗਿਆ, ਉਹਨਾਂ ਦੇ ਪੁੱਤਰ ਨੂੰ ਵੀ ਸ਼ਹੀਦ ਕੀਤਾ ਗਿਆ। ਇਹ ਗੁਰਦੁਆਰਾ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ 'ਚ ਇੱਥੇ ਸਥਾਪਿਤ ਹੈ। ਕਹਿੰਦੇ ਨੇ ਕਿ ਇਸ ਗੜ੍ਹੀ ਨੂੰ ਮੁਗਲ ਫੌਜਾਂ ਨੇ ਉਸ ਵੇਲੇ ਘੇਰਾ ਪਾ ਲਿਆ ਜਦੋਂ ਉਹਨਾਂ ਨੂੰ ਸੂਚਨਾ ਮਿਲੀ ਕਿ ਬਾਬਾ ਬੰਦਾ ਸਿੰਘ ਬਹਾਦਰ ਆਪਣੇ ਫੌਜ ਨਾਲ, ਆਪਣੇ ਸਿੱਖ ਸੈਨਿਕਾਂ ਨਾਲ ਇੱਥੇ ਮੌਜੂਦ ਹਨ। ਤਾਂ ਇੱਥੇ ਕਈ ਦਿਨ ਜੰਗ ਚੱਲਦੀ ਰਹੀ। ਅਖੀਰ ਜਦ ਸਾਰੇ ਰਾਹ ਬੰਦ ਕਰ ਦਿੱਤੇ ਗਏ, ਖਾਣ ਪੀਣ ਦਾ ਸਮਾਨ ਬੰਦ ਕਰ ਦਿੱਤਾ ਗਿਆ, ਪਾਣੀ ਤੱਕ ਬੰਦ ਕਰ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਮੁਗਲ ਫੌਜਾਂ ਨੇ ਸਿੰਘਾਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਇਹ ਉਹ ਅਸਥਾਨ ਹੈ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ 'ਚ ਸਥਾਪਿਤ ਹੈ ਗੁਰਦਾਸਪੁਰ 'ਚ ਗੁਰਦਾਸ ਨੰਗਲ ਵਿਖੇ। ਦਰਸ਼ਨ ਤੁਹਾਨੂੰ ਕਰਾ ਰਿਹਾ ਉਸ ਸਥਾਨ ਦੇ, ਜਿਹੜਾ ਕਿ ਇਤਿਹਾਸਿਕ ਸਥਾਨ ਹੈ ਅਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਇਸ ਸਮੁੱਚੇ ਜੀਵਨੀ ਦੇ ਨਾਲ ਜੁੜਿਆ ਹੋਇਆ ਹੈ, ਉਹਨਾਂ ਦੀ ਸ਼ਹਾਦਤ ਦੇ ਨਾਲ ਜੁੜਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਸੁੰਦਰ ਇਮਾਰਤ ਸਥਾਪਿਤ ਹੈ। ਦੂਰ ਦਰਾਡਿਓਂ ਸੰਗਤਾਂ ਇੱਥੇ ਪਹੁੰਚਦੀਆਂ ਹਨ, ਨਤਮਸਤਕ ਹੁੰਦੀਆਂ ਹਨ ਅਤੇ ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਹਨ, ਸ਼ਹੀਦਾਂ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਹਨ। ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਹਾਂ। ਤੁਸੀਂ ਦੇਖ ਸਕਦੇ ਹੋ ਕਿ shri guru granth sahib ਜੀ ਦੀ ਛਤਰ ਛਾਇਆ ਹੇਠ ਇੱਥੇ ਗੁਰਬਾਣੀ ਦਾ ਕੀਰਤਨ ਚੱਲਦਾ ਹੈ, ਸੰਗਤਾਂ ਪਹੁੰਚਦੀਆਂ ਹਨ, ਨਤਮਸਤਕ ਹੁੰਦੀਆਂ ਹਨ ਅਤੇ ਉਸ ਯੋਧੇ ਨੂੰ, ਉਸ ਯੋਧੇ ਦੀ ਸ਼ਹਾਦਤ ਨੂੰ ਯਾਦ ਕਰਦੀਆਂ ਨੇ ਜਿਨ੍ਹਾਂ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ। ਸਾਡੇ ਨਾਲ ਇੱਥੇ ਸਿੰਘ ਸਾਹਿਬ ਮੌਜੂਦ ਨੇ, ਉਹਨਾਂ ਕੋਲ ਚੱਲ ਕੇ ਗੱਲਬਾਤ ਕਰਦੇ ਆ। ਇਸ ਗੁਰਦੁਆਰਾ ਅਸਥਾਨ ਦਾ ਥੋੜਾ ਇਤਿਹਾਸ ਤੁਹਾਨੂੰ ਮੈਂ ਦੱਸਿਆ, ਬਾਕੀ ਇਹਨਾਂ ਕੋਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਿੰਘ ਸਾਹਿਬ, ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਜੀ ਭਾਈ ਓਂਕਾਰ ਸਿੰਘ ਜੀ।
ਓਂਕਾਰ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ ਮਹਾਨ ਯੋਧੇ ਹੋਏ ਨੇ, ਜਿਨ੍ਹਾਂ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਤੀ, ਖਾਲਸਾ ਰਾਜ ਦੀ ਸਥਾਪਨਾ ਕੀਤੀ। ਇਸ ਸਥਾਨ ਦਾ ਕਿਵੇਂ ਜੁੜਿਆ ਹੋਇਆ ਹੈ ਬਾਬਾ ਬੰਦਾ ਸਿੰਘ ਬਹਾਦਰ ਦੇ ਜੀਵਨ ਨਾਲ?
ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਆਪ ਜੀ ਇਸ ਸਥਾਨ ਦਰਸ਼ਨ ਕਰ ਰਹੇ ਹੋ, ਇਹ ਪਾਵਨ ਪਵਿੱਤਰ ਸਥਾਨ ਸਿੱਖ ਕੌਮ ਦੇ ਪਹਿਲੇ ਬਾਦਸ਼ਾਹ ਅਮਰ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ। ਲਗਭਗ ਸਤਾਰਾਂ ਸੌ ਪੰਦਰਾਂ ਈਸਵੀ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਇਸ ਗੜ੍ਹੀ ਦੇ ਵਿੱਚ ਪਹੁੰਚਦੇ ਨੇ। ਅੱਠ ਮਹੀਨੇ ਦੀ ਘੇਰਾਬੰਦੀ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਇੱਥੋਂ ਗ੍ਰਿਫਤਾਰ ਕੀਤਾ ਜਾਂਦਾ ਹੈ।
ਅੱਠ ਮਹੀਨੇ ਦੀ ਘੇਰਾਬੰਦੀ ਮੁਗਲ ਸੈ- ਸੈਨਾ ਵੱਲੋਂ ਕੀਤੀ ਜਾਂਦੀ ਹੈ, ਫਿਰ ਕਿਵੇਂ ਉਹ ਅੱਠ ਮਹੀਨੇ ਸਿੱਖਾਂ ਦੇ ਇਸ ਗੜ੍ਹੀ ਦੇ ਅੰਦਰ ਗੁਜ਼ਰਦੇ ਨੇ?
ਜਦੋਂ ਅਬਦੁਲ ਸਮਦ ਖਾਨ ਨੂੰ ਪਤਾ ਲੱਗਾ, ਕਿਉਂਕਿ ਦਿੱਲੀ ਦਰਬਾਰ ਚੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਗ੍ਰਿਫਤਾਰੀ ਦੇ ਵਾਰੰਟ ਜਾਰੀ ਕੀ ਕਰਕੇ ਲੱਖਾਂ ਦੀ ਤਾਦਾਦ 'ਚ ਫੌਜ ਭੇਜੀ ਗਈ ਬਾ- ਬਾਦਸ਼ਾਹ ਫਰੁਖਸ਼ੀਅਰ ਵੱਲੋਂ, ਤੇ ਬੰਦਾ ਸਿੰਘ ਬਹਾਦਰ ਜੀ ਨੂੰ ਗ੍ਰਿਫਤਾਰ ਕਰਨ ਵਾਸਤੇ ਵਾਰੰਟ ਜਾਰੀ ਕੀਤੇ ਗਏ। ਉਸ ਤੋਂ ਬਾਅਦ ਲੱਖਾਂ ਦੀ ਤਾਦਾਦ ਇਸ ਗੜ੍ਹੀ ਦੇ ਵਿੱਚ ਜਿਹੜੀ ਫੌਜ ਪਹੁੰਚਦੀ ਹੈ, ਤੇ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਜਿਵੇਂ ਅੱਠ ਮਹੀਨੇ ਬਤੀਤ ਹੁੰਦੇ ਆ, ਤਿੰਨ ਮਹੀਨੇ ਸੌਖੇ ਲੰਘਦੇ, ਕਿਉਂਕਿ ਜਦੋਂ ਬੰਦਾ ਸਿੰਘ ਬਹਾਦਰ ਜੀ ਇਸ ਗੜ੍ਹੀ ਦੇ ਵਿੱਚ ਪਹੁੰਚਦੇ ਨੇ, ਉਦੋਂ ਇਸ ਸਥਾਨ ਤੇ ਤਿੰਨ ਮਹੀਨੇ ਦਾ ਰਾਸ਼ਨ ਸੀ। ਇਹ ਦੁਨੀ ਚੰਦ ਦੀ ਕੱਚੀ ਗੜ੍ਹੀ ਹਵੇਲੀ ਸੀ। ਜੋ ਜਦੋਂ ਬੰਦਾ ਸਿੰਘ ਬਹਾਦਰ ਜੀ ਨੂੰ ਗ੍ਰਿਫਤਾਰ ਕੀਤਾ ਜਾਂਦਾ, ਗ੍ਰਿਫਤਾਰੀ ਤੋਂ ਬਾਅਦ ਬੰਦਾ ਸਿੰਘ ਜਿਹੜੀ ਉਹ ਦੁਨੀ ਚੰਦ ਦੀ ਹਵੇਲੀ ਸੀ, ਉਸ ਨੂੰ ਢਹਿ ਢੇਰੀ ਕਰਕੇ ਮੁਗਲਾਂ ਵੱਲੋਂ ਫਿਰ ਭੇ- ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਗ੍ਰਿਫਤਾਰ ਕੀਤਾ ਜਾਂਦਾ।
ਤੇ ਜੋ ਸਾਨੂੰ ਪਤਾ ਲੱਗਾ, ਜੋ ਇਤਿਹਾਸ ਇੱਥੇ ਲਿਖਿਆ ਹੋਇਆ, ਉਹਦੇ ਵਿੱਚ ਇਹ ਵੀ ਦਰਸਾਇਆ ਗਿਆ ਕਿ ਇੱਥੋਂ ਗ੍ਰਿਫਤਾਰ ਕਰਕੇ ਅੱਠ ਸੌ ਸਿੰਘਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਲਾਹੌਰ ਖੜਿਆ ਗਿਆ ਤੇ ਲਾਹੌਰ ਤੋਂ ਦਿੱਲੀ ਖੜਿਆ ਗਿਆ ਇੱਕ ਜਲੂਸ ਦੇ ਰੂਪ 'ਚ। ਇਹ ਸਾਰਾ ਕੁਝ ਕਿਉਂ ਉਸ ਵੇਲੇ ਮੁਗਲ ਸੈਨਾ ਵੱਲੋਂ ਇਸ ਤਰ੍ਹਾਂ ਕੀਤਾ ਗਿਆ?
ਕਿਉਂਕਿ ਸਿੱਖ ਕੌਮ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਨੰਦੇੜ ਦੀ ਧਰਤੀ ਤੋਂ ਪੰਜਾਬ ਵੱਲ ਨੂੰ ਤੋਰਿਆ। ਬੰਦਾ ਸਿੰਘ ਬਹਾਦਰ ਜੀ ਨੇ ਗਰੀਬਾਂ ਅਤੇ ਮਜ਼ਲੂਮਾਂ ਤੇ ਹੋ ਰਹੇ ਜ਼ੁਲਮ ਦਾ ਨਾਸ਼ ਕੀਤਾ ਔਰ ਇਸ ਧਰਤੀ ਤੇ ਖਾਲਸਾ ਰਾਜ ਦੀ ਸਥਾਪਨਾ ਕੀਤੀ ਔਰ ਦੁਨੀਆ ਦੀ ਪਹਿਲੇ ਨੰਬਰ ਤੇ ਮੰਨੀ ਜਾਣ ਵਾਲੀ ਸਰਹੰਦ ਦੀ ਫੌਜ ਨੂੰ ਮਤਲਬ ਹਰਾਇਆ ਔਰ ਨਸਤੋ ਨਬੂਦ ਕੀਤਾ। ਸਰਹੰਦ ਦੀ ਇੱਟ ਨਾਲ ਇੱਟ ਖੜਕਾਉਣ ਤੋਂ ਬਾਅਦ ਬੰਦਾ ਸਿੰਘ ਬਹਾਦਰ ਜੀ ਨੇ ਇਸ ਮਾਝੇ ਇਲਾਕੇ ਵਾਲੀ ਸਾਈਡ ਬਟਾਲਾ, ਬਹਿਰਾਮਪੁਰ, ਗੁਰਦਾਸਪੁਰ ਔਰ ਕੁਲ ਆਪਣੇ ਕਲਾਨੌਰ, ਮੁਗਲਾਂ ਦੇ ਗੜ੍ਹ ਮੰਨੇ ਜਾਣ ਵਾਲੇ ਕਲਾਨੌਰ 'ਤੇ ਕਬਜ਼ਾ ਕੀਤਾ। ਉਸ ਤੋਂ ਬਾਅਦ ਬੰਦਾ ਸਿੰਘ ਬਹਾਦਰ ਜੀ ਦੀ ਗ੍ਰਿਫਤਾਰੀ ਜਿਹੜੀ ਆ ਉਹ ਗਰੀ ਗੁਰਦਾਸ ਨੰਗਲ ਤੋਂ ਹੁੰਦੀ ਹੈ।
ਕੁਝ ਪ- ਪਤਾ ਚੱਲਿਆ ਕਿ ਕੁਝ ਸਿੰਘ ਉਸ ਵੇਲੇ ਸਾਥ ਵੀ ਛੱਡ ਗਏ ਸੀ ਇੱਥੇ।
ਹਾਂਜੀ, ਬਾਬਾ ਵਿਨੋਦ ਸਿੰਘ ਜੀ ਚਲੇ ਗਏ ਸੀ। ਉਹ ਕਾਰਨ ਇਹ ਬਣਿਆ ਕਿ ਬਾਬਾ ਵਿਨੋਦ ਸਿੰਘ ਜੀ ਕਹਿਣ ਲੱਗੇ ਵੀ ਜਦੋਂ ਮਤਲਬ ਇੱਥੇ ਰਾਸ਼ਨ ਪਾਣੀ ਦੀ ਕਮੀ ਹੋ ਗਈ, ਸਰੀਰ ਪਿੰਜਰ ਹੋ ਗਏ, ਆਪਣੇ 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 ਜਿਹੜੇ ਸਿੱਖ ਸੀ ਉਹ ਆਪਣੇ ਪੈਰਾਂ 'ਤੇ ਖਲੋ ਨਹੀਂ ਸੀ ਸਕਦੇ, ਤੇ ਬਾਬਾ ਵਿਨੋਦ ਸਿੰਘ ਜੀ ਕਹਿਣ ਲੱਗੇ ਵੀ ਆਪਾਂ ਚਲੇ ਜਾਈਏ। ਤੇ ਬੰਦਾ ਸਿੰਘ ਬਹਾਦਰ ਜੀ ਕਹਿਣ ਲੱਗੇ ਵੀ ਜਿਨ੍ਹਾਂ ਦੇ ਕਰਕੇ ਮੈਂ ਖਾਲਸਾ ਰਾਜ ਮਤਲਬ ਸਥਾਪਿਤ ਕੀਤਾ ਹੈ, ਗੁਰੂ ਨਾਨਕ ਨਾਮ ਦੇ ਨਾਮ ਦਾ ਸਿੱਕਾ ਚਲਾਇਆ, ਤੇ ਇਹਨਾਂ ਮੈਂ ਹੁਣ ਜਰਨੈਲਾਂ ਨੂੰ ਇਸ ਹਾਲਾਤ ਵਿੱਚ ਛੱਡ ਕੇ ਨਹੀਂ ਜਾ ਸਕਦਾ। ਹੁਣ ਜੋ ਪਰਮਾਤਮਾ ਦੀ ਰਜ਼ਾ ਵਿੱਚ ਹੋਵੇਗਾ, ਸਾਨੂੰ ਉਹੀ ਮਨਜ਼ੂਰ ਹੋਵੇਗਾ।
ਫਿਰ ਬਾਬਾ ਬੰਦਾ ਸਿੰਘ ਬਹਾਦਰ ਉਦੋਂ ਤੱਕ ਡਟੇ ਰਹੇ ਫੌਜਾਂ ਦੇ ਨਾਲ ਇੱਥੇ, ਤੇ ਫਿਰ ਅਖੀਰ 'ਚ ਕਿੱਦਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਕੀ ਵਿਉਂਤਬੰਦੀ ਕੀਤੀ ਗਈ ਫੌਜਾਂ ਦੇ?
ਅੱਠ ਮਹੀਨੇ ਇਸ ਸਥਾਨ ਤੇ ਸਿੱਖੀ ਦੀ ਕਰੜੀ ਪ੍ਰੀਖਿਆ ਹੋਈ, ਜਿਸ ਪ੍ਰੀਖਿਆ ਵਿੱਚੋਂ ਸਿੱਖ ਸਫਲ ਰਹੇ। ਜੈਕਾਰਿਆਂ ਦੀ ਗੂੰਜਾਂ ਦੀ ਇਸ ਗੜ੍ਹੀ ਵਿੱਚੋਂ ਆਵਾਜ਼ ਆਉਂਦੀ ਸੀ ਔਰ ਮੁਗਲ ਇੰਨਾ ਖੌਫ ਖਾਂਦੀ ਸੀ, ਉਹ ਇਸ ਗੜ੍ਹੀ ਵੱਲ ਅਗਾਂਹ ਨਹੀਂ ਸੀ ਵੱਧ ਸਕਦੇ। ਇਲਾਕੇ ਵਿੱਚੋਂ ਉਹਨਾਂ ਨੇ ਆਪਣੇ ਤੰਬੂ ਬਣਾ ਕੇ ਸਾਈਡਾਂ 'ਤੇ ਰਹਿ ਕੇ ਉਹਨਾਂ ਨੇ ਆਪਣਾ ਸਮਾਂ ਗੁਜ਼ਾਰਿਆ, ਪਰ ਉਹ ਕਿਸੇ ਦੀ ਹਿੰਮਤ ਨਹੀਂ ਸੀ ਕਿ ਬੰਦਾ ਸਿੰਘ ਬਹਾਦਰ ਨੂੰ ਅਗਾਂਹ ਆ ਕੇ ਕੋਈ ਗ੍ਰਿਫਤਾਰ ਕਰ ਸਕੇ।
ਤੇ ਜਦੋਂ ਇੱਥੋਂ ਕਹਿੰਦੇ ਨੇ ਗ੍ਰਿਫਤਾਰ ਕਰਕੇ ਲੈ ਕੇ ਗਏ ਅੱਠ ਸੌ ਸਿੰਘਾਂ ਨੂੰ, ਬਾਬਾ ਬੰਦਾ ਸਿੰਘ ਬਹਾਦਰ ਨੂੰ ਕਹਿੰਦੇ ਪਿੰਜਰੇ 'ਚ ਕੈਦ ਕਰਕੇ ਤੇ ਹਾਥੀ ਤੇ ਰੱਖਿਆ ਹੋਇਆ ਸੀ।
ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਲੋਹੇ ਦੇ ਪਿੰਜਰੇ ਵਿੱਚ ਕੈਦ ਕਰਕੇ ਹਾਥੀ ਤੇ ਬਿਠਾਲ ਕੇ ਜਿਹੜੇ ਜਿਹੜੇ ਇਲਾਕਿਆਂ 'ਚ ਮੁਗਲ ਖੌਫ ਖਾਂਦੇ ਸੀ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ, ਉਹਨਾਂ ਇਲਾਕਿਆਂ 'ਚ ਫੇਰਿਆ ਗਿਆ। ਲਾਹੌਰ ਵਾਇਆ ਦਿੱਲੀ ਜਾ ਕੇ ਬੰਦਾ ਸਿੰਘ ਬਹਾਦਰ ਜੀ ਨੂੰ ਜਿਹੜਾ ਉਹ ਸ਼ਹੀਦ ਕੀਤਾ ਜਾਂਦਾ। ਪੌਣੇ ਚਾਰ ਸਾਲ ਦੀ ਉਮਰ ਬਾਬਾ ਅਜੇ ਸਿੰਘ ਜੀ ਦੀ। ਜਲਾਦ ਕਹਿਣ ਲੱਗਾ, ਹੁਕਮ ਹੋਇਆ ਫਰੁਖਸ਼ੀਰ ਦਾ ਕਿ ਤੂੰ ਆਪਣੇ ਬੱਚੇ ਦਾ ਆਪ ਕਤਲ ਕਰੇਂਗਾ। ਬੰਦਾ ਸਿੰਘ ਬਹਾਦਰ ਜੀ ਕਹਿਣ ਲੱਗੇ, ਫਰੁਖਸ਼ੀਰ, ਇਹ ਮੇਰਾ ਬੱਚਾ ਏ, ਜੇ ਤੇਰਾ ਬੱਚਾ ਵੀ ਹੁੰਦਾ ਮੈਂ ਉਹਦਾ ਕਤਲ ਨਹੀਂ ਸੀ ਕਰਨਾ, ਕਿਉਂਕਿ ਖਾਲਸਾ ਬੱਚੇ ਨਿਹੱਥੇ ਔਰਤ 'ਤੇ ਵਾਰ ਨਹੀਂ ਕਰਦਾ। ਫਿਰ ਕਾਜੀ ਨੇ ਫਤਵਾ ਲਾਇਆ, ਜਲਾਦ ਨੇ ਧੁੰਨੀ ਤੋਂ ਲੈ ਕੇ ਧੌਣ ਤੱਕ ਚੀਰ ਕੇ ਬਾਬਾ ਅਜੇ ਸਿੰਘ ਨੂੰ ਸ਼ਹੀਦ ਕਰਕੇ ਧੜਕਦਾ ਦਿਲ ਬਾਬਾ ਸਿੰਘ ਬਹਾਦਰ ਜੀ ਦੇ ਮੂੰਹ 'ਚ ਪਾਇਆ ਗਿਆ। ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸੱਜੀ ਅੱਖ ਕੱਢ ਦਿੱਤੀ ਗਈ, ਦੋਵੇਂ ਲੱਤਾਂ ਕੱਢ ਦਿੱਤੀਆਂ ਗਈਆਂ, ਦੋਵੇਂ ਬਾਹਾਂ ਕੱਢ ਦਿੱਤੀਆਂ ਗਈਆਂ। ਰਹਿੰਦੇ ਸਰੀਰ ਨੂੰ ਹੋਰ ਕਸ਼ਟ ਦੇਣ ਵਾਸਤੇ ਕਈ ਦਿਨ ਜਮੂਰਾਂ ਨਾਲ ਮਾਸ ਨੋਚਿਆ ਗਿਆ। ਉਸ ਤੋਂ ਬਾਅਦ ਜ਼ੁਲਮ ਦੀ ਕਹਿ ਸਹਾਰ ਸਹਾਰਦਿਆਂ ਬੰਦਾ ਸਿੰਘ ਬਹਾਦਰ ਜੀ ਦੇ ਰਹਿੰਦੇ ਸਰੀਰ ਦੇ ਬੰਦ ਬੰਦ ਕੱਟ ਕੇ ਸ਼ਹੀਦ ਕੀਤਾ ਗਿਆ ਬੰਦਾ ਸਿੰਘ ਬਹਾਦਰ ਜੀ ਨੂੰ।
ਜੀ ਬਿਲਕੁਲ। ਤੇ ਇਹ ਅਸਥਾਨ ਜਿਹੜਾ ਇਤਿਹਾਸਕ ਸਥਾਨ ਆ, ਫਿਰ ਦੂਰ ਦੁਰਾਡੇ ਤੋਂ ਸੰਗਤਾਂ ਇੱਥੇ ਆ ਕੇ ਨਤਮਸਤਕ ਵੀ ਹੁੰਦੀਆਂ ਹੋਣ।
ਹਾਂਜੀ ਜੀ, ਇਸ ਸਥਾਨ ਤੇ ਪਹਾੜ ਭਾਰੀ ਮੱਸਿਆ ਲੱਗਦੀ ਹੈ, ਸੰਗਰਾਂਦ ਦੇ ਸਮਾਗਮ ਹੁੰਦੇ ਨੇ। ਹਰ ਐਤਵਾਰ ਗੁਰੂ ਕੀਆਂ ਸੰਗਤਾਂ ਅੰਮ੍ਰਿਤ ਵੇਲੇ ਤੋਂ ਲੈ ਕੇ ਸੋਦਰ ਦੇ ਦੀਵਾਨਾਂ ਦੀ ਸਮਾਪਤੀ ਤੱਕ ਹੀ ਸੰਗਤਾਂ ਇਸ ਸਥਾਨ ਤੇ ਨਤਮਸਤਕ ਹੋਣ ਵਾਸਤੇ ਆਉਂਦੀਆਂ ਨੇ। ਉੱਦਾਂ ਹਰ ਸਾਲ ਨੌ ਅਪ੍ਰੈਲ ਨੂੰ ਇਸ ਸਥਾਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਲਾਕੇ ਦੀਆਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਸਾਲਾਨਾ ਜੋੜ ਮੇਲਾ ਕਰਵਾਇਆ ਜਾਂਦਾ ਹੈ। ਬੰਦਾ ਸਿੰਘ ਬਹਾਦਰ ਜੀ ਦਾ ਜਨਮ ਦਿਹਾੜਾ ਅਕਤੂਬਰ ਮਹੀਨੇ ਹਰ ਸਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਇਸ ਸਥਾਨ ਤੇ ਮਨਾਇਆ ਜਾਂਦਾ ਹੈ।
ਜੀ ਬਿਲਕੁਲ, ਇਹ ਇਤਿਹਾਸ ਹੈ ਇਸ ਅਸਥਾਨ ਦਾ ਜੋ ਉਸ ਸਿੱਖ ਯੋਧੇ ਦੀ ਯਾਦ 'ਚ ਹੈ ਜਿਨ੍ਹਾਂ ਨੇ ਮੁਗਲ ਫੌਜਾਂ ਦੇ ਨਾਲ ਟਾਕਰਾ ਲਿਆ, ਕਈ ਜਿੱਤਾਂ ਪ੍ਰਾਪਤ ਕੀਤੀਆਂ ਯੁੱਧਾਂ ਦੇ ਵਿੱਚ ਅਤੇ ਆਪਣਾ ਖਾਲਸਾ ਰਾਜ ਸਥਾਪਿਤ ਕੀਤਾ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਸਰਹੰਦ ਜਾ ਕੇ ਲਿਆ, ਸਰਹੰਦ ਦੀ ਇੱਟ ਨਾਲ ਇੱਟ ਖੜਕਾਈ, ਉੱਥੋਂ ਦੇ ਜੋ ਵਜ਼ੀਰ ਖਾਨ ਸੀ ਉਹਨਾਂ ਨੂੰ ਜਿਹੜਾ ਹੈ ਉਸ ਚੀਜ਼ ਦੀ ਸਜ਼ਾ ਦਿੱਤੀ, ਤਾਂ ਕਿਤੇ ਨਾ ਕਿਤੇ ਸਿੱਕਾ ਵੀ ਖਾਲਸਾ ਰਾਜ ਦਾ ਚਲਾਇਆ, ਤਾਂ ਉਹ ਚਲਾਇਆ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ। ਗੁਰੂ ਗੋਬਿੰਦ ਸਿੰਘ ਜੀ ਦਾ ਜਿਨ੍ਹਾਂ ਨੂੰ ਥਾਪੜਾ ਸੀ, ਇੱਥੇ ਇਸ ਸਥਾਨ ਤੇ ਹੀ ਮੁਗਲ ਫੌਜਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ, ਅੱਠ ਮਹੀਨੇ ਘੇਰਾਬੰਦੀ ਕਰਕੇ ਰੱਖੀ ਇਸ ਗੜ੍ਹੀ ਨੂੰ ਅਤੇ ਇੱਥੇ ਸਿੱਖ ਫੌਜਾਂ ਵੀ ਮੁਗਲ ਫੌਜਾਂ ਨਾਲ ਟਾਕਰਾ ਲੈਂਦੀਆਂ ਰਹੀਆਂ, ਜੰਗ ਲੜਦੀਆਂ ਰਹੀਆਂ, ਲੇਕਿਨ ਅਖੀਰ ਜਦੋਂ ਸਭ ਕੁਝ ਰਾਸ਼ਨ ਪਾਣੀ, ਈਵਨ ਆਣਾ ਜਾਣਾ ਸਭ ਕੁਝ ਬੰਦ ਕਰ ਦਿੱਤਾ ਮੁਗਲ ਫੌਜਾਂ ਵੱਲੋਂ, ਤਾਂ ਉਸ ਤੋਂ ਬਾਅਦ ਅੱਠ ਮਹੀਨੇ ਦੀ ਜੰਗ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਅਤੇ ਅੱਠ ਸੌ ਸਿੱਖ ਸੈਨਿਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਲਾਹੌਰ ਲਿਜਾਇਆ ਗਿਆ, ਲਾਹੌਰ ਤੋਂ ਦਿੱਲੀ ਲਿਜਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਇਸ ਸਿੱਖ ਇਤਿਹਾਸ ਨੂੰ ਅਗਰ ਅਸੀਂ ਖੋਜੀਏ ਜਾਂ ਪਰਖੀਏ ਜਾਂ ਦੇਖੀਏ ਤਾਂ ਕਈ ਸ਼ਹਾਦਤਾਂ ਇਸ ਪ੍ਰਕਾਰ ਦੀਆਂ ਸਾਹਮਣੇ ਆਉਂਦੀਆਂ ਨੇ, ਜਿਨ੍ਹਾਂ ਨੂੰ ਦੇਖ ਕੇ ਸੁਣ ਕੇ ਨਤਮਸਤਕ ਹੋਇਓਂ ਬਿਨਾਂ ਨਹੀਂ ਰਿਹਾ ਜਾ ਸਕਦਾ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, ਪੰਜਾਬ ਨਿਊਜ਼, ਗੁਰਦਾਸਪੁਰ।